ਤੁਸੀਂ ਦੇਖ ਰਹੇ ਹੋ the Punjabi link. ਇਸ ਵਕਤ ਦੀ ਜੋ ਅਪਡੇਟ ਆ ਰਹੀ ਹੈ, ਉਹ ਇਹ ਹੈ ਕਿ ਜਦੋਂ ਕੋਈ ਸ਼ਹੀਦ ਹੁੰਦਾ ਹੈ ਤਾਂ ਅਸੀਂ ਉਸ ਨੂੰ ਸਨਮਾਨ ਦਿੰਦੇ ਆ, ਉਹ ਸਾਡੇ ਦੇਸ਼ ਦੀ ਸਾਡੀ ਆਪਣੀ ਆਨ ਬਾਨ ਸ਼ਾਨ ਹੁੰਦੀ ਹੈ। ਪਰ ਇੱਕ ਅਜਿਹਾ ਸ਼ਹੀਦ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਆਪਣਾ ਵੱਖਰਾ ਨਾਮ ਕਾਇਮ ਕੀਤਾ ਤੇ ਭਾਰਤ ਦੀ ਆਜ਼ਾਦੀ ਦੇ ਵਿੱਚ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਇਆ, ਗੱਲ ਕਰ ਰਹੇ ਹਾਂ ਭਗਤ ਸਿੰਘ ਦੀ। ਸ਼ਹੀਦ ਭਗਤ ਸਿੰਘ ਦਾ ਬੁੱਤ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ, ਅੱਜ ਉਸੇ ਹੀ ਬੁੱਤ ਦੇ ਉਦਘਾਟਨ ਨੂੰ ਲੈ ਕੇ ਪੂਰੇ ਚੰਡੀਗੜ੍ਹ ਦੇ ਵਿੱਚ ਹੰਗਾਮਾ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਭਾਜਪਾ ਦੇ ਸੀਨੀਅਰ ਆਗੂ ਉਹਨਾਂ ਆਪਣੇ ਵਰਕਰਾਂ ਦੇ ਸਮੇਤ ਸੜਕਾਂ ਤੇ ਉਤਰੇ, ਜਿੱਥੇ ਜੰਮ ਕੇ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਵਜ੍ਹਾ ਉਦਘਾਟਨ ਨੂੰ ਲੈ ਕੇ, ਯਾਨੀ ਕਿ ਭਗਤ ਸਿੰਘ ਹੁਣਾਂ ਦਾ ਜਿਹੜਾ ਬੁੱਤ ਹੈ ਉਹ ਮੋਹਾਲੀ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਜਿਹੜਾ ਲੱਗਾ ਹੋਇਆ, ਉਸ ਏਅਰਪੋਰਟ ਤੇ ਲੱਗੇ ਹੋਏ ਬੁੱਤ ਦਾ ਉਦਘਾਟਨ ਅਜੇ ਤੱਕ ਜਿਹੜਾ ਸਰਕਾਰ ਵੱਲੋਂ ਨਹੀਂ ਕੀਤਾ ਗਿਆ, ਜਿਸ ਦੇ ਵਜੋਂ ਅਲਟੀਮੇਟਮ ਵੀ ਸਰਕਾਰ ਨੂੰ ਦਿੱਤਾ ਗਿਆ ਸੀ ਜੋ 1 ਦਸੰਬਰ ਨੂੰ ਖਤਮ ਹੋ ਗਿਆ। ਉਸ ਤੋਂ ਬਾਅਦ ਤਮਾਮ ਭਾਜਪਾ ਆਗੂ ਅਤੇ ਉਹਨਾਂ ਦੇ ਵਰਕਰ ਸੜਕਾਂ ਤੇ ਉਤਰ ਆਏ ਤੇ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਅਜਿਹੇ ਦੇ ਵਿੱਚ ਪੁਲਿਸ ਵੱਲੋਂ ਬੈਰੀਕੇਡਿੰਗ ਵੀ ਕੀਤੀ ਗਈ ਤਾਂ ਜੋ ਉਹਨਾਂ ਨੂੰ ਰੋਕਿਆ ਜਾ ਸਕੇ। ਭਾਜਪਾ ਆਗੂਆਂ ਦਾ ਕਹਿਣਾ ਸੀਗਾ ਕਿ ਜੇਕਰ ਸਰਕਾਰ ਕੋਲ ਸਮਾਂ ਨਹੀਂ ਹੈ ਤਾਂ ਅਸੀਂ ਆਪਣੇ ਹੱਥੀਂ ਇਸ ਬੁੱਤ ਦਾ ਉਦਘਾਟਨ ਕਰ ਦਿੰਦੇ ਹਾਂ, ਯਾਨੀ ਕਿ ਇਸ ਤੋਂ ਜਿਹੜਾ ਪਰਦਾ ਹੈ ਉਹ ਹਟਾ ਦਿੰਦੇ ਹਾਂ ਤੇ ਆਮ ਜਨਤਾ ਵੀ ਜਿਹੜੇ ਇਸ ਤੇ ਦਰਸ਼ਨ ਕਰ ਸਕੇਗੀ। ਪਰ ਪੁਲਿਸ ਵੱਲੋਂ ਬੈਰੀਕੇਡ ਕਰਕੇ ਇਹਨਾਂ ਨੂੰ ਰੋਕਿਆ ਗਿਆ। ਕਾਫੀ ਮੁਸ਼ੱਕਤ ਜਿਹੜੀ ਆ ਆਗੂਆਂ ਦੇ ਨਾਲ ਪੁਲਿਸ ਮੁਲਾਜ਼ਮਾਂ ਨੂੰ ਕਰਨੀ ਪਈ। ਤੁਹਾਨੂੰ ਦੱਸ ਦਈਏ ਕਿ ਕਈ ਆਗੂਆਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲਿਆ, ਬਾਅਦ ਦੇ ਵਿੱਚ ਉਹਨਾਂ ਨੂੰ ਛੱਡ ਦਿੱਤਾ ਗਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਮਾਮ ਭਾਜਪਾ ਦੇ ਜਿਹੜੇ ਵਰਕਰ ਨੇ ਉਹ ਸੜਕਾਂ ਦੇ ਉੱਤੇ ਮੁਜ਼ਾਹਰਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਮਹੀਨਿਆਂ ਤੋਂ ਇਹ ਬੁੱਤ ਹੈ ਜਿਹੜਾ ਉਹ ਪਰਦੇ ਦੇ ਨਾਲ ਢੱਕਿਆ ਹੋਇਆ, ਇਸ ਦਾ ਉਦਘਾਟਨ ਨਹੀਂ ਕੀਤਾ ਗਿਆ ਸੀਗਾ। ਪਰ ਹੁਣ ਤਾਜ਼ਾ ਅਪਡੇਟ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਉਸ ਦੇ ਵਿੱਚ ਪਤਾ ਲੱਗਾ ਹੈ ਕਿ ਪੰਜਾਬ ਸਰਕਾਰ ਇਸ ਦਾ ਉਦਘਾਟਨ ਆਉਣ ਵਾਲੀ 4 ਦਸੰਬਰ ਨੂੰ ਕਰਨ ਜਾ ਰਹੀ ਹੈ। ਯਾਨੀ ਕਿ ਭਾਜਪਾ ਦੇ ਪ੍ਰਦਰਸ਼ਨ ਕਰਨ ਤੋਂ ਬਾਅਦ ਹੁਣ ਸਰਕਾਰ ਨੇ ਇਸ ਦਾ ਉਦਘਾਟਨ ਕਰਨ ਦੀ ਇੱਕ ਤਰੀਕ ਦਾ ਜਿਹੜਾ ਐਲਾਨ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਗੱਲ ਦੀ ਪੁਸ਼ਟੀ ਜਿਹੜੀ ਆ ਹੁਣ ਹੋ ਚੁੱਕੀ ਹੈ, ਯਾਨੀ ਕਿ 4 ਦਸੰਬਰ ਨੂੰ ਇਸ ਦਾ ਉਦਘਾਟਨ, ਯਾਨੀ ਕਿ ਸ਼ਹੀਦ ਆਜ਼ਮ ਭਗਤ ਸਿੰਘ ਹਵਾਈ ਅੱਡੇ ਉੱਤੇ ਲੱਗੇ ਭਗਤ ਸਿੰਘ ਦੇ ਬੁੱਤ ਦਾ ਉਦਘਾਟਨ ਕੀਤਾ ਜਾਏਗਾ। ਭਾਜਪਾ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਨੂੰ 72 ਘੰਟੇ ਦੇ ਅੰਦਰ ਅੰਦਰ ਬੁੱਤ ਦਾ ਉਦਘਾਟਨ ਕਰਨ ਦਾ ਅਲਟੀਮੇਟਮ ਦਿੱਤਾ ਸੀ, ਜੋ ਕਿ 1 ਦਸੰਬਰ ਨੂੰ ਖਤਮ ਹੋ ਚੁੱਕਿਆ ਹੈ। ਪੰਜਾਬ ਦੇ ਵਿੱਚ ਭਾਜਪਾ ਆਗੂਆਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਹਵਾਈ ਅੱਡੇ ਤੇ ਜਾ ਕੇ ਭਗਤ ਸਿੰਘ ਦੇ ਬੁੱਤ ਦਾ ਉਦਘਾਟਨ ਕਰਨ ਦਾ ਐਲਾਨ ਕਰ ਦਿੱਤਾ ਸੀ, ਪਰ ਕਿਤੇ ਨਾ ਕਿਤੇ ਅੱਜ ਉਹ ਸਫਲ ਰਹੇ ਕਿਉਂਕਿ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨੂੰ ਰੋਕ ਲਿਆ ਤੇ ਠੀਕ ਇਸ ਤੋਂ ਬਾਅਦ ਹੁਣ ਸਰਕਾਰ ਵੱਲੋਂ 4 ਤਰੀਕ ਨੂੰ ਇਸ ਬੁੱਤ ਦਾ ਉਦਘਾਟਨ ਕਰਨ ਦੀ ਤਰੀਕ ਦਾ ਐਲਾਨ ਕਰ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਮੁਜ਼ਾਹਰਾ ਕੋਈ ਆਮ ਮੁਜ਼ਾਹਰਾ ਨਹੀਂ ਹੈ। ਸੜਕਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਜਪਾ ਵਰਕਰ, ਭਾਜਪਾ ਆਗੂ ਉੱਥੇ ਪਹੁੰਚੇ ਸਨ ਤਾਂ ਉਹਨਾਂ ਨੇ ਦੇਰੀ ਕਰਨ ਨੂੰ ਲੈ ਕੇ ਇਤਰਾਜ਼ ਜਤਾਇਆ ਔਰ ਲਗਾਤਾਰ ਸਰਕਾਰ ਨੂੰ ਇਸ ਦਾ ਉਦਘਾਟਨ ਕਰਨ ਦੀ ਅਪੀਲ ਵੀ ਕਰਦੇ ਰਹੇ, ਪਰ ਉਸ ਦੇ ਬਾਵਜੂਦ ਕਿਸੇ ਕਾਰਨਾਂ ਕਰਕੇ ਉਦਘਾਟਨ ਨਹੀਂ ਹੋ ਸਕਿਆ ਸੀਗਾ। ਤਾਂ ਹੁਣ ਭਾਜਪਾ ਆਗੂਆਂ ਨੇ ਇਸ ਦਾ ਪ੍ਰਦਰਸ਼ਨ ਕਰਨ ਦਾ ਜਿਹੜਾ ਫੈਸਲਾ ਕੀਤਾ ਤੇ ਅੱਜ ਸੜਕਾਂ ਤੇ ਭਾਜਪਾ ਆਗੂ ਦਿਸੇ। ਤੁਹਾਨੂੰ ਦੱਸ ਦਈਏ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਪੂਰੇ ਚੰਡੀਗੜ੍ਹ ਦੇ ਵਿੱਚ ਜਿਹੜੇ ਆਗੂ ਸੀਗੇ ਉਹ ਜਿਹੜਾ ਬਸੰਤੀ ਰੰਗ ਦੀਆਂ ਪੱਗਾਂ ਬੰਨ੍ਹ ਕੇ, ਬਸੰਤੀ ਰੰਗ ਦੇ ਗਲ 'ਚ ਸਾਫੇ ਪਾ ਕੇ ਉੱਥੇ ਪਹੁੰਚੇ ਹੋਏ ਦਿਖਾਈ ਦਿੱਤੇ। ਹਰ ਇੱਕ ਆਗੂ ਨੇ ਆਪਣੀ ਆਪਣੀ ਉੱਥੇ ਪ੍ਰਤੀਕਿਰਿਆ ਦਿੱਤੀ, ਭਗਤ ਸਿੰਘ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ। ਹੱਥਾਂ ਦੇ ਵਿੱਚ ਭਾਰਤ ਦੇ ਕੌਮੀ ਤਿਰੰਗੇ ਯਾਨੀ ਕਿ ਝੰਡੇ ਫੜ ਕੇ ਉੱਥੇ ਪ੍ਰਦਰਸ਼ਨ ਕਰਦੇ ਨਜ਼ਰ ਆਏ। ਹੋਰ ਉੱਥੇ ਕੀ ਕੁਝ ਉਹਨਾਂ ਆਗੂਆਂ ਵੱਲੋਂ ਕਿਹਾ ਗਿਆ, ਅਸੀਂ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਮਾਇਨਿਆਂ 'ਚ ਭਗਵੰਤ ਮਾਨ ਦੀ
ਪਰ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਜਿਹੜੀ ਹੈ ਇਸ ਬੁੱਤ ਦਾ ਉਦਘਾਟਨ 4 ਤਰੀਕ ਨੂੰ ਕਰਨ ਜਾ ਰਹੀ ਹੈ। ਉਸ ਤੋਂ ਪਹਿਲਾਂ ਪੰਜਾਬ ਭਾਜਪਾ ਦੇ ਵਰਕਰਾਂ ਨੇ ਪ੍ਰਦਰਸ਼ਨ ਕੀਤਾ। ਹੋਰ ਕੀ ਕਿਹਾ ਉਹਨਾਂ ਨੇ, ਆਓ ਜ਼ਰਾ ਤੁਸੀਂ ਵੀ ਸੁਣ ਲਵੋ।
ਅਸੀਂ ਧੰਨਵਾਦੀ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇ, ਜਿਨ੍ਹਾਂ ਨੇ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਦਾ ਨਾਮ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਰੱਖਿਆ। ਮੈਂ ਸੁਣ ਰਿਹਾ ਸੀ ਕੱਲ ਆਮ ਆਦਮੀ ਪਾਰਟੀ ਦਾ ਇੱਕ ਨੇਤਾ ਬੜੀਆਂ ਬੜੀਆਂ ਫੁਕਰੀਆਂ ਮਾਰ ਰਿਹਾ ਸੀ ਕਿ ਭਗਵੰਤ ਮਾਨ ਸਾਹਿਬ ਨੇ ਬੜਾ ਸਟੈਂਡ ਲਿਆ। ਓਏ, ਨਰਿੰਦਰ ਮੋਦੀ ਸਾਹਿਬ ਦੀ ਸੋਚ ਹੈ ਕਿ ਚੰਡੀਗੜ੍ਹ ਏਅਰਪੋਰਟ ਦਾ ਨਾਮ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਰੱਖਿਆ। ਸਾਡੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਜੀ ਇੱਥੇ ਆਏ ਉਦਘਾਟਨ ਕਰਨ ਤੇ ਮੁੱਖ ਮੰਤਰੀ ਸਾਹਿਬ ਨੇ ਕੋਟਨ ਕੋਟ ਧੰਨਵਾਦ ਕੀਤਾ ਸੀ ਪੀਐਮ ਸਾਹਿਬ ਦਾ ਵੀ ਤੁਸੀਂ ਨਾਮ ਰੱਖਤਾ। ਤੇ ਕੱਲ ਆਮ ਆਦਮੀ ਪਾਰਟੀ ਦਾ ਇੱਕ ਬੁਲਾਰਾ ਵੱਡੇ ਵੱਡੇ ਦਮਕੇ ਮਾਰੀ ਜਾਂਦਾ ਸੀ। ਉਸੇ ਸਟੇਜ ਤੋਂ ਖੜੇ ਹੋ ਕੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਭਗਤ ਸਿੰਘ ਦਾ ਬੁੱਤ ਲਾਵਾਂਗੇ। ਲੋਕਾਂ ਨੇ ਬੜੀ ਵਾਹਵਾਹੀ ਵੀ ਕੀਤੀ, ਬੁੱਤ ਲੱਗ ਵੀ ਗਿਆ ਭਗਤ ਸਿੰਘ ਦਾ। ਪਰ 6 ਮਹੀਨੇ ਹੋ ਗਏ, 6 ਮਹੀਨੇ ਭਗਤ ਸਿੰਘ ਦੇ ਬੁੱਤ ਤੇ ਕੱਪੜਾ ਪਾ ਕੇ ਹਰੇ ਰੰਗ ਦਾ ਉਹਨੂੰ ਲੁਕੋ ਰੱਖਿਆ ਸੀ। ਜਦੋਂ ਵੀ ਅਸੀਂ ਏਅਰਪੋਰਟ ਜਾਂਦੇ ਸੀ ਤੇ ਦੇਖਦੇ ਸੀ ਸ਼ਹੀਦ ਆਜ਼ਮ ਦਾ ਬੁੱਤ ਲੁਕਿਆ ਹੋਇਆ, ਮਨ ਨੂੰ ਬੜੀ ਤਕਲੀਫ ਹੁੰਦੀ ਸੀ, ਬੜੀ ਪੀੜਾ ਹੁੰਦੀ ਸੀ। ਹਜ਼ਾਰਾਂ ਪੰਜਾਬੀ ਰੋਜ਼ ਜਾਂਦੇ ਨੇ ਏਅਰਪੋਰਟ ਤੇ ਦੇਖਦੇ ਨੇ ਸਾਡੇ ਨਾਇਕ, ਸਾਡੇ ਹੀਰੋ ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ ਕੱਪੜੇ ਨਾਲ ਢੱਕਿਆ ਹੋਇਆ। ਤੇ ਮੈਂ ਜਦੋਂ ਵੀ ਦੇਖਦਾ ਸੀ ਤੇ ਸੋਚਦਾ ਸੀ ਕਿ ਭਗਵੰਤ ਮਾਨ ਸਰਕਾਰ ਨੇ ਬੁੱਤ ਬਣਾਤਾ, ਪਰ ਇਹਨੂੰ ਢੱਕ ਕੇ ਕਿਉਂ ਰੱਖਿਆ ਹੈ? ਇਹਨੂੰ ਲੋਕਾਂ ਨੂੰ ਸਮਰਪਿਤ ਕਿਉਂ ਨਹੀਂ ਕਰਦੇ? ਤੇ ਅੱਜ ਮੈਨੂੰ ਇਹ ਮਹਿਸੂਸ ਹੁੰਦਾ ਹੈ ਕਿ ਕਿਹੜੇ ਮੂੰਹ ਨਾਲ ਭਗਤ ਸਿੰਘ ਦੇ ਬੁੱਤ ਨੂੰ ਲੋਕਾਂ 'ਚ ਅਰਪਣ ਕਰਨ, ਕਿਹੜੇ ਮੂੰਹ ਨਾਲ ਭਗਤ ਸਿੰਘ ਦੀਆਂ ਅੱਖਾਂ 'ਚ ਅੱਖਾਂ ਪਾਉਣਗੇ ਇਹ ਭ੍ਰਸ਼ਟਾਚਾਰੀਆਂ ਦੀ ਸਰਕਾਰ, ਜਿਨ੍ਹਾਂ ਨੇ ਪੰਜਾਬ ਨੂੰ ਡੁਬੋਤਾ। ਇਹ ਭਗਤ ਸਿੰਘ ਦੀਆਂ ਨਜ਼ਰਾਂ ਮਿਲਾ ਹੀ ਨਹੀਂ ਸਕਦੇ, ਇਸ ਕਰਕੇ ਸ਼ਰਮ ਦੇ ਮਾਰੇ ਬੁੱਤ ਨੂੰ ਲੁਕੋ ਕੇ ਰੱਖਿਆ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਸਾਥੀਓ, 4 ਦਿਨ ਪਹਿਲਾਂ ਜਦੋਂ ਅਸੀਂ ਇਹ ਹੰਕਾਰ ਭਰੀ ਲਲਕਾਰ ਮਾਰੀ ਕਿ ਬਈ ਭਗਤ ਸਿੰਘ ਦਾ ਅਪਮਾਨ ਹੁਣ ਹੋਰ ਸਹਿਣ ਨਹੀਂ ਕਰਾਂਗੇ, ਪੰਜਾਬ ਦੇ ਨੌਜਵਾਨ ਭਗਤ ਸਿੰਘ ਦਾ ਅਪਮਾਨ ਸਹਿਣ ਨਹੀਂ ਕਰ ਸਕਦੇ। ਔਰ ਅਗਰ ਸਰਕਾਰ ਨੇ 72 ਘੰਟੇ ਦੇ ਅੰਦਰ ਬੁੱਤ ਨੂੰ ਲੋਕਾਂ ਨੂੰ ਅਰਪਿਤ ਨਹੀਂ ਕੀਤਾ ਤੇ ਪੰਜਾਬ ਦੀ ਯੁਵਾ ਸ਼ਕਤੀ ਆਪ ਆਏਗੀ ਔਰ ਲੋਕਾਂ ਨੂੰ ਬੁੱਤ ਦਾ ਸਮਰਪਿਤ ਕਰੇਗੀ, ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸਲਾਮ ਕਰੇਗੀ। ਪਰ ਇਹ ਅੰਨੀ ਬੋਲੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਰਿੰਗੀ। ਜਿਹੜੇ ਜੇਲ੍ਹ 'ਚ ਮਿਲਣ ਕੇਜਰੀਵਾਲ ਨੂੰ ਜਾ ਸਕਦੇ ਆ, ਜਿਹੜੇ ਪੂਰੇ ਹਿੰਦੁਸਤਾਨ 'ਚ ਅਵਾਰਾਗਰਦੀ ਕਰ ਸਕਦੇ ਆ ਹੈਲੀਕਾਪਟਰ ਲੈ ਕੇ, ਉਹਨਾਂ ਕੋਲ ਇੰਨਾ ਟਾਈਮ ਨਹੀਂ ਕਿ ਚੰਡੀਗੜ੍ਹ ਦੀ ਆਪਣੀ ਕੋਠੀ ਤੋਂ ਉੱਠ ਕਰਕੇ 15 ਕਿਲੋਮੀਟਰ ਆ ਕਰਕੇ ਭਗਤ ਸਿੰਘ ਦੇ ਬੁੱਤ ਨੂੰ ਲੋਕਾਂ ਨੂੰ ਸਮਰਪਿਤ ਕਰ ਦੇਣ। ਪਰ ਅੱਜ ਮੈਂ ਧੰਨਵਾਦ ਦੇਣਾ ਚਾਹੁੰਦਾ ਪੰਜਾਬ ਦੀ ਯੁਵਾ ਸ਼ਕਤੀ ਦਾ, ਜੋ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਵਿਰਾਜਮਾਨ ਹੈ। ਇਹ ਕਿਸੇ ਪਾਰਟੀ ਦੇ ਵਰਕਰ ਨਹੀਂ, ਮੈਂ ਗੱਲ ਕਹਿਣਾ ਚਾਹੁੰਦਾ ਸਰਕਾਰ ਨੂੰ, ਇਹ ਆਮ ਪੰਜਾਬੀ ਨੇ, ਪੰਜਾਬ ਦੀ ਉਹ ਯੁਵਾ ਸ਼ਕਤੀ ਹੈ ਜੋ ਭਗਤ ਸਿੰਘ ਨੂੰ ਪਿਆਰ ਕਰਦੀ ਹੈ। ਇਹ ਤੁਹਾਡੀ ਪੁਲਿਸ ਤੋਂ ਰੁਕਣ ਵਾਲੀ ਨਹੀਂ, ਇਹ ਤੁਹਾਡੇ ਸੱਤਾ ਦੇ ਜ਼ੋਰ ਤੋਂ ਡਰਨ ਵਾਲੀ ਨਹੀਂ, ਇਹ ਤੁਹਾਡੀਆਂ ਪਰਚਿਆਂ ਦੀਆਂ ਧਮਕੀਆਂ ਤੋਂ ਘਬਰਾਉਣ ਵਾਲੀ ਨਹੀਂ। ਅਸੀਂ ਤੇ ਭਗਤ ਸਿੰਘ ਦੇ ਵਾਰਸ ਹਾਂ, ਅਸੀਂ ਤੇ ਸੂਲੀ ਤੋਂ ਨਹੀਂ ਘਬਰਾਉਂਦੇ ਤੇ ਤੁਹਾਡੇ ਅਫਸਰ ਸਾਨੂੰ ਪਰਚੇ ਦੇ ਧਮਕੀਆਂ ਦਿੰਦੇ ਰਹਿੰਦੇ। ਸੋ ਇਸ ਕਰਕੇ ਮੈਂ ਅੱਜ ਫੇਰ ਭਗਵੰਤ ਮਾਨ ਸਰਕਾਰ ਨੂੰ ਚੁਣੌਤੀ ਦੇਣਾ ਚਾਹੁੰਦਾ, ਇੱਥੇ ਖੜੇ ਹੋ ਕਰਕੇ ਚੁਣੌਤੀ ਦੇਣਾ ਚਾਹੁੰਦਾ ਕਿ ਪੰਜਾਬ ਦੀ ਯੁਵਾ ਸ਼ਕਤੀ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਤੇ ਜਾ ਕੇ ਉਹਨਾਂ ਨੂੰ ਲੋਕਾਂ ਨੂੰ ਸਮਰਪਿਤ ਕਰ ਲੈਣ ਦਿਓ। ਜੇ ਤੁਹਾਡੀ ਪੁਲਿਸ ਨੇ ਰੋਕਿਆ, ਜੇ ਤੁਸੀਂ ਦੇਸ਼ ਦੇ ਪੰਜਾਬ ਦੇ ਨੌਜਵਾਨਾਂ ਤੇ ਤਸ਼ੱਦਦ ਕੀਤਾ, ਤੇ ਗੱਲ ਸਪਸ਼ਟ ਹੋ ਜਾਏਗੀ ਕਿ ਤੁਹਾਡੇ 'ਚ ਭਗਤ ਸਿੰਘ ਦੀ ਆਤਮਾ ਨਹੀਂ, ਜਨਰਲ ਡਾਇਰ ਦੀ ਆਤਮਾ ਵਸਦੀ। ਤੁਸੀਂ ਲੋਕਤੰਤਰ 'ਚ ਵਿਸ਼ਵਾਸ ਨਹੀਂ ਕਰਦੇ। ਇਸ ਕਰਕੇ ਇਸ ਚੁਣੌਤੀ ਦੇ ਨਾਲ ਮੈਂ ਆਪਣੇ ਸਾਰੇ ਯੁਵਾ ਸਾਥੀਆਂ ਨੂੰ ਬੇਨਤੀ ਕਰਦਾ, ਨਿਵੇਦਨ ਕਰਦਾ ਕਿ ਭਗਤ ਸਿੰਘ ਜਿੰਦਾਬਾਦ ਦੇ ਨਾਅਰਿਆਂ ਦੇ ਨਾਲ, ਇਨਕਲਾਬ ਜਿੰਦਾਬਾਦ ਦੇ ਨਾਅਰਿਆਂ ਦੇ ਨਾਲ ਅਸੀਂ ਆਪਣੇ ਨਾਇਕ ਨੂੰ, ਸ਼ਹੀਦ ਆਜ਼ਮ ਨੂੰ ਸਲੂਟ ਕਰਨ ਲਈ ਉਹਨਾਂ ਦੇ ਬੁੱਤ ਵੱਲ ਕੂਚ ਕਰਾਂਗੇ। ਔਰ ਜੇ ਸਾਨੂੰ ਕੋਈ ਰੋਕੇਗਾ ਤੇ ਮੇਰੀ ਬੇਨਤੀ ਹੈ ਸਾਰੇ ਨੌਜਵਾਨਾਂ ਨੂੰ, ਆਪਾਂ ਸ਼ਾਂਤੀ ਬਣਾ ਕੇ ਰੱਖਣੀ ਹੈ, ਆਪਾਂ ਕਿਸੇ ਕਿਸਮ ਦੇ ਉਕਸਾਵੇ 'ਚ ਨਹੀਂ ਆਉਣਾ।